ਲਗਾਤਾਰ ਅਸੀਂ ਸੁਣ ਰਹੇ ਹਾਂ ਕਿ ਅੱਗੋਂ australia ਦੇ ਵਿੱਚ ਜੋ ਹੈ ਕੈਪਿੰਗ ਸ਼ੁਰੂ ਹੋ ਜਾਏਗੀ, ਉਸ ਦੇ ਨਾਲ ਬਹੁਤ ਹੀ ਲਿਮਿਟਿਡ ਸੀਟਸ ਹੋ ਜਾਣਗੀਆਂ। ਪਰ ਹਲੇ ਵੀ ਤੁਹਾਨੂੰ ਅਗਰ ਅਸੀਂ ਦੱਸੀਏ, ਤੁਹਾਡੇ ਲਈ ਇੱਕ ਹਲੇ ਵੀ ਇੱਕ ਚੰਗੀ ਖਬਰ ਇਹ ਹੈ ਕਿ ਜੇਕਰ australia ਸਕੂਲਿੰਗ visa ਲਈ ਅਪਲਾਈ ਕੀਤਾ ਜਾਏ ਤਾਂ ਉਹਦੇ ਵਿੱਚ ਕੈਪਿੰਗ ਦਾ ਕੋਈ ਅਸਰ ਨਹੀਂ ਹੈ। ਇਸ ਲਈ ਪੇਰੈਂਟਸ ਜਿਹੜੇ ਚਾਹੁੰਦੇ ਨੇ ਕਿ ਤੁਸੀਂ ਫਿਊਚਰ ਵਿੱਚ ਆਪਣੇ ਬੱਚਿਆਂ ਦੀ ਸੈਟਲਮੈਂਟ ਜੋ ਹੈ australia ਹੀ ਦੇਖਣਾ ਚਾਹੁੰਦੇ ਹੋ ਤੇ ਆਉਣ ਵਾਲੀ ਕੈਪਿੰਗ ਤੋਂ ਵੀ ਥੋੜਾ ਮਨ ਜ਼ਰੂਰ ਘਬਰਾ ਰਿਹਾ ਹੈ, ਤਾਂ ਅੱਜ ਦੇ ਟਾਈਮ ਦੇ ਵਿੱਚ Australia schooling visa best option ਹੈ। ਲਗਾਤਾਰ ਅਸੀਂ ਪਹਿਲਾਂ ਵੀ ਕਈ ਵੀਡੀਓਜ਼ ਇਸ ਉੱਪਰ ਬਣਾ ਕੇ ਪਾਈਆਂ ਸਕੂਲਿੰਗ visa ਤੇ, ਲੇਕਿਨ ਅੱਜ ਦੇ ਟਾਈਮ ਵਿੱਚ ਸਕੂਲਿੰਗ visa ਇੰਨਾ ਖਾਸ ਕਿਉਂ ਹੋਣ ਵਾਲਾ ਹੈ ਔਰ ਇਸ ਦੇ ਰਿਜ਼ਲਟਸ ਦੀ ਵੀ ਆਪਾਂ ਗੱਲ ਕਰੀਏ, ਕਿੰਨੇ ਕੁ ਪੋਜ਼ਿਟਿਵ ਰਿਜ਼ਲਟਸ ਆ ਰਹੇ ਨੇ, ਇਸ ਉੱਪਰ ਵੀ ਗੱਲ ਕਰਾਂਗੇ। ਸਵਾਗਤ ਹੈ ਜੀ ਸਾਰਿਆਂ ਦਾ, ਮੈਂ ਹਾਂ ਹਰਜੋਤ ਕੌਰ। ਡਿਟੇਲ ਵਿੱਚ ਪੂਰੀ ਇਨਫੋਰਮੇਸ਼ਨ ਤੁਹਾਡੇ ਨਾਲ ਸਾਂਝੀ ਕਰਨਗੇ ਨੈਵੀਗੇਟਰਸ ਓਵਰਸੀਜ਼ ਤੋਂ visa expert Missus Veena Goyal ma'am ਸਾਡੇ ਨਾਲ ਨੇ। ਬਹੁਤ ਬਹੁਤ ਸਵਾਗਤ ਹੈ ਮੈਮ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸੋ ਮੈਮ, ਲਗਾਤਾਰ ਤੁਸੀਂ ਤਾਂ ਹਮੇਸ਼ਾ ਹੀ australia ਸਕੂਲਿੰਗ visa ਦੇ ਬੈਨੀਫਿਟਸ ਦੱਸਦੇ ਆਏ ਹੋ ਕਿ ਕੀ ਕੀ ਸਟੂਡੈਂਟਸ ਨੂੰ ਫਾਇਦਾ ਇਸ ਦੇ ਨਾਲ ਮਿਲ ਸਕਦਾ ਅਗਰ ਹੁਣੇ ਹੀ ਉਹ ਛੋਟੀ ਕਲਾਸ ਦੇ ਵਿੱਚ ਹੀ australia ਸਕੂਲਿੰਗ visa ਤੇ ਜਾਂਦੇ ਨੇ। ਤੇ ਹੁਣ ਜੇ ਆਪਾਂ ਇਸ ਨੂੰ ਕੈਪਿੰਗ ਦੇ ਨਾਲ ਜੋੜ ਲਈਏ, ਆਉਣ ਵਾਲੇ ਟਾਈਮ ਵਿੱਚ ਜੋ ਕੈਪਿੰਗ ਦੀਆਂ ਖਬਰਾਂ ਆ ਰਹੀਆਂ ਨੇ ਕਿ ਕੁਝ ਦੋ ਤਿੰਨ ਇਨਟੇਕਸ ਤੋਂ ਬਾਅਦ ਇਹ ਕੈਪਿੰਗ ਸਟਾਰਟ ਹੋ ਜਾਏਗੀ, ਸੀਟਸ ਲਿਮਿਟਿਡ ਹੋ ਜਾਣਗੀਆਂ, ਤਾਂ ਇਸ ਟਾਈਮ ਦੇ ਵਿੱਚ australia ਸਕੂਲਿੰਗ visa ਕਿੰਨਾ ਖਾਸ ਹੈ ਔਰ ਇਹ ਕੈਪਿੰਗ ਦੇ ਏਰੀਆ ਵਿੱਚ ਆ ਰਿਹਾ ਹੈ, ਨਹੀਂ ਆ ਰਿਹਾ, ਔਰ ਇਸ ਦਾ ਕਿੰਨਾ ਕੁ ਰਿਜ਼ਲਟ ਆਉਣ ਵਾਲੇ ਟਾਈਮ ਵਿੱਚ ਪੋਜ਼ਿਟਿਵ ਹੋਣ ਵਾਲਾ ਹੈ ਔਰ ਕਿਵੇਂ ਇਸ ਦਾ ਹੁਣ ਫਾਇਦਾ ਲਿਆ ਜਾ ਸਕਦਾ ਹੈ?
ਦੇਖੋ, australia ਜਿਹੜਾ ਸਕੂਲਿੰਗ visa ਬਹੁਤ ਅਟਰੈਕਟਿਵ ਹੈ ਇਸ ਟਾਈਮ। ਦੇਖੋ, ਚੁਰੰਜਾ ਸੱਠ ਪਰਸੈਂਟ ਜਿਹੜੇ ਲੋਕ ਹੈ ਉਹ australia ਜਾਣ ਦੇ ਚਾਹਵਾਨ ਹੈ। ਜਿਹੜਾ ਕੈਪਿੰਗ ਹੈ ਉਹ ਹੋ ਰਿਹਾ ਹੈ universities ਤੇ ਜਾਂ colleges ਤੇ, ਸਕੂਲਸ ਤੇ ਕੋਈ ਕੈਪਿੰਗ ਨਹੀਂ ਹੈ। ਇਹ ਗੋਲਡਨ ਅਪਰਚੂਨਿਟੀ ਹੈ। ਇਹ ਮਿਨਿਸਟਰੀਅਲ ਡਿਸੀਜਨ ਇੱਕ ਸੌ ਸੱਤ ਦੇ ਵਿੱਚ ਹੈ, ਜਿਹਦੇ ਵਿੱਚ ਸਕੂਲ ਸਟੂਡੈਂਟਸ ਨੂੰ ਪ੍ਰਾਇਓਰਟੀ ਦਿੱਤੀ ਗਈ ਹੈ ਜਾਂ ਮਾਸਟਰ ਬਾਈ ਰਿਸਰਚ ਜਾਂ ਰਿਸਰਚ ਵਾਲਿਆਂ ਨੂੰ। ਤੇ ਸਕੂਲ ਸਟੂਡੈਂਟਸ ਵਾਸਤੇ ਬਹੁਤ ਅੱਛੀ ਅਪਰਚੂਨਿਟੀ ਹੈ ਇਸ ਟਾਈਮ visa ਲੈਣਾ, ਜਿਹੜੇ ਬਾਹਰ ਜਾਣ ਦੇ ਚਾਹਵਾਨ ਹੈ, ਜਿਹੜੇ ਇੰਟਰਨੈਸ਼ਨਲ ਐਕਸਪੋਜ਼ਰ ਲੈਣ ਦੇ ਚਾਹਵਾਨ ਹੈ। ਪੇਰੈਂਟਸ ਚਾਹੁੰਦੇ ਆ ਕਿ ਸਾਡਾ ਜਿਹੜਾ ਬੇਟਾ ਹੈ ਜਾਂ ਬੱਚਾ ਹੈ ਜਾਂ ਬੇਟੀ ਹੈ, ਉਹ ਬਾਹਰ ਜਾ ਕੇ ਪੜ੍ਹਾਈ ਕਰੇ। ਹੁਣ ਤੁਸੀਂ ਦੱਸੋ ਕਿ ਆਉਣ ਵਾਲੇ ਟਾਈਮ 'ਚ ਜਿਹੜੀ ਕੈਪਿੰਗ ਆ ਰਹੀ ਹੈ, ਉਸ ਤੋਂ ਇੱਕ ਥੋੜਾ ਜਿਹਾ ਰੈਸਟ੍ਰਿਕਸ਼ਨ ਤੇ ਲੱਗ ਹੀ ਜਾਣੀ ਹੈ, ਇੰਨੇ ਕੁ ਬੱਚੇ ਕਿ university ਨੇ ਲੈਣੇ ਆ। ਹੁਣ ਮੇਰਾ ਬੱਚਾ ਮੰਨ ਲਓ ਟੈਂਥ ਵਿੱਚ ਮੈਂ ਉੱਥੇ ਭੇਜਦੀ ਹਾਂ, ਉਹਦਾ visa ਤੇ ਆਲਮੋਸਟ ਹੰਡਰਡ ਪਰਸੈਂਟ ਲੱਗ ਗਿਆ। ਦੋ ਸਾਲ ਉੱਥੇ ਪੜ੍ਹ ਕੇ, ਕਿਉਂਕਿ ਆਲਰੇਡੀ ਉੱਥੇ ਹੈ ਤੇ university ਨੇ ਇਮੀਡੀਏਟ ਉਹਨੂੰ ਲੈਣਾ, ਕਿਉਂਕਿ ਕੈਪਿੰਗ ਹੈ ਜਿਹੜੀ ਉਹ ਇੰਟਰਨੈਸ਼ਨਲ ਸਟੂਡੈਂਟ ਤੇ ਹੈ। ਆ ਆਫ ਸ਼ੋਰ, ਔਨ ਸ਼ੋਰ ਤੇ ਉਹਨਾਂ ਨੂੰ ਕੋਈ ਪ੍ਰੋਬਲਮ ਹੀ ਨਹੀਂ ਹੈ, ਆਨ ਸ਼ੋਰ ਦਾ ਅਲੱਗ ਕੋਟਾ ਹੁੰਦਾ। ਤੇ ਜਦ ਬੱਚਾ ਇੱਥੋਂ ਪਹੁੰਚ ਗਿਆ ਤੇ ਉਹਦਾ ਇਹ ਵੀ ਜਿਹੜੀ ਟੈਨਸ਼ਨ ਹੈ ਤੁਹਾਡੀ ਖਤਮ ਹੋ ਜਾਏਗੀ ਕਿ ਮੇਰਾ ਬੱਚਾ ਉੱਥੇ ਪਹੁੰਚੇਗਾ, ਨਹੀਂ ਪਹੁੰਚੇਗਾ। ਤੁਸੀਂ ਟੈਂਥ ਇਲੈਵਨਥ ਚ ਭੇਜ ਦਿਓ ਤੇ ਤੁਹਾਡੇ ਵਾਸਤੇ ਹੋਰ ਸੌਖਾ ਹੈ। ਵੈਸੇ ਜਿਹੜਾ ਸਕੂਲਿੰਗ visa ਥਰਡ ਆਨਵਰਡ ਪਲੱਸ ਵਨ ਤੱਕ ਤੁਸੀਂ ਭੇਜ ਸਕਦੇ ਹੋ। ਔਰ ਇਹਦੇ ਵਿੱਚ ਗਾਰਡੀਅਨ visa ਵੀ ਅਲਾਊਡ ਹੈ, ਪੇਰੈਂਟਸ ਵੀ ਨਾਲ ਜਾ ਸਕਦੇ ਆ ਬੱਚੇ ਦੇ ਨਾਲ ਐਜ਼ ਅ ਗਾਰਡੀਅਨ, ਉਹਦੀ ਟੇਕ ਕੇਅਰ ਕਰਨ ਵਾਸਤੇ, ਕਿਉਂਕਿ ਬੱਚਾ ਉੱਥੇ ਹੈ, ਪੜ੍ਹ ਰਿਹਾ। ਛੋਟੇ ਬੱਚੇ ਨੂੰ ਇਕੱਲੇ ਨੂੰ ਨਹੀਂ visa ਲੱਗਦਾ। ਉਹਦੇ ਨਾਲ ਜਾਂ ਤੇ ਗਾਰਡੀਅਨ ਜਾਏਗਾ ਜਾਂ ਉੱਥੇ ਦੇ ਜਿਹੜੇ ਤੁਹਾਡੇ ਰਿਲੇਟਿਵ ਹੈ, ਉਹ ਸਪਾਂਸਰ ਕਰਨਗੇ, ਫਿਰ ਬੱਚੇ ਦਾ visa ਲੱਗਦਾ। ਤੇ ਇਸ ਟਾਈਮ ਜਿਹੜਾ Australia ਦਾ visa, ਸਕੂਲਿੰਗ visa, ਉਹ ਬਹੁਤ ਸੌਖਾ ਹੈ। ਚਾਹੀਦਾ ਤੁਹਾਨੂੰ ਕੀ ਕੀ ਹੈ? ਸੱਠ ਪਰਸੈਂਟ ਇਨ ਈਚ ਸਬਜੈਕਟ ਤੁਹਾਡੇ ਕੋਲ ਹੋਣਾ ਚਾਹੀਦਾ, ਬੱਚੇ ਦੀ ਪਿਛਲੀ ਦੋ ਕਲਾਸਾਂ ਦਾ ਬਰਥ ਸਰਟੀਫਿਕੇਟ ਤੁਹਾਡੇ ਕੋਲ ਹੋਣਾ ਚਾਹੀਦਾ, ਫੰਡਿੰਗ ਹੋਣੀ ਚਾਹੀਦੀ ਹੈ, ਇਨਕਮ ਹੋਣੀ ਚਾਹੀਦੀ ਹੈ। ਤੇ ਇਹ ਸਾਰੀ ਚੀਜ਼ਾਂ ਜੇ ਹੈ ਤੇ ਫਿਰ ਤੁਸੀਂ Australia ਦਾ ਸਕੂਲਿੰਗ visa ਆਰਾਮ ਨਾਲ ਲਵਾ ਸਕਦੇ ਹੋ।
ਜੀ ਜੀ ਬਿਲਕੁਲ। ਸੋ ਦੇਖੋ, ਹਮੇਸ਼ਾ ਹੀ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਕਿਵੇਂ ਜ਼ਿਆਦਾ ਤੋਂ ਜ਼ਿਆਦਾ ਬੈਨੀਫਿਟ ਸਟੂਡੈਂਟ ਨੂੰ ਮਿਲ ਸਕੇ। ਸੋ ਹਲੇ ਸਕੂਲਿੰਗ visa, ਮੈਮ, ਵੈਸੇ ਤੁਸੀਂ ਪੂਰੀ ਇਨਫੋਰਮੇਸ਼ਨ ਹਮੇਸ਼ਾ ਵੀਡੀਓਜ਼ ਦਿੰਦੇ ਹੋ, ਪਰ ਇੱਥੇ ਦੱਸੋ ਜ਼ਰੂਰ ਇੱਕ ਵਾਰ ਫਿਰ ਤੋਂ, ਤਾਂ ਕਿ ਪੇਰੈਂਟਸ ਜਿਹੜੇ ਅਗਰ ਪਹਿਲੀ ਵਾਰ ਵੀ ਇਸ ਵੀਡੀਓ ਨਾਲ ਜੁੜੇ ਹੋਣ, ਕਿਹੜੀ ਕਲਾਸ ਵਿੱਚ ਸਟੂਡੈਂਟ ਲਈ ਸਕੂਲਿੰਗ visa ਲਈ ਅਪਲਾਈ ਕੀਤਾ ਜਾ ਸਕਦਾ ਹੈ, ਜਿਸ ਨੂੰ ਆਪਾਂ ਬੈਸਟ ਟਾਈਮ ਮੰਨ ਸਕਦੇ ਹਾਂ?
ਥਰਡ ਆਨਵਰਡ ਕੋਈ ਵੀ ਕਲਾਸ ਤੋਂ ਸਟੂਡੈਂਟ ਅਪਲਾਈ ਕਰ ਸਕਦਾ ਹੈ।
ਜੀ, ਠੀਕ ਹੈ, ਬਿਲਕੁਲ।
ਕਿਉਂਕਿ ਥਰਡ ਆਨਵਰਡ ਹਰ ਸਾਲ ਦਾ ਇਹਨਾਂ ਨੂੰ ਇੰਸ਼ੋਰੈਂਸ ਦੇਣਾ ਪੈਂਦਾ ਹੈ।
ਹੂੰ
visa ਜਿਹੜਾ ਲੱਗੇਗਾ, ਉਹ ਟਵੈਲਥ ਕਲਾਸ ਤੱਕ ਲੱਗੇਗਾ।
ਹੂੰ
ਮੰਨ ਲਓ ਬੱਚਾ ਥਰਡ 'ਚ ਤੁਸੀਂ ਅਪਲਾਈ ਕੀਤਾ ਤੇ ਨੌਂ ਇਅਰਸ ਦਾ visa ਲੱਗੇਗਾ, ਗਾਰਡੀਅਨ ਦਾ ਵੀ।
ਹੂੰ ਓਕੇ।
ਜਦ ਤੁਸੀਂ ਟੈਂਥ ਵਿੱਚ ਅਪਲਾਈ ਕਰ ਰਹੇ ਹੋ ਤੇ ਤੁਹਾਨੂੰ ਤਿੰਨ ਸਾਲ ਦਾ visa ਲੱਗੇਗਾ, ਪਲੱਸ ਟੂ ਤੱਕ ਦਾ visa ਲੱਗੇਗਾ, ਗਾਰਡੀਅਨ ਦਾ ਵੀ, ਬੱਚੇ ਦਾ ਵੀ, ਦੋਨੋਂ visa.
ਜੀ
ਪਰ ਤੁਹਾਨੂੰ ਜਿਹੜਾ ਇੰਸ਼ੋਰੈਂਸ ਫੀਸ ਦੇ ਨਾਲ ਜਾਣਾ ਹੀ ਜਾਣਾ, ਹਰ ਸਾਲ ਦਾ ਇੰਸ਼ੋਰੈਂਸ ਜਾਣਾ, ਕਿਉਂਕਿ ਸਿਕਿਉਰਿਟੀ ਲਾਜ਼ ਹੈ, ਹੈਲਥ ਲਾਜ਼ ਹੈ ਕਿ ਬਿਨਾਂ ਇੰਸ਼ੋਰੈਂਸ ਦੇ ਤੁਸੀਂ ਉਹਨਾਂ ਕੰਟਰੀਜ਼ 'ਚ ਨਹੀਂ ਰਹਿ ਸਕਦੇ। ਉਹ ਇੰਸ਼ੋਰੈਂਸ ਤੁਹਾਨੂੰ ਹਰ ਸਾਲ ਦਾ ਪੇ ਕਰਨਾ ਪੈਂਦਾ ਹੈ।
ਜੀ ਜੀ ਬਿਲਕੁਲ। ਸੋ ਜ਼ਰੂਰ ਦੇਖੋ ਪੇਰੈਂਟਸ ਇਸ
ਮੇਰੇ ਖਿਆਲ ਆਪਾਂ ਫੀਸ ਦੱਸਣਾ ਭੁੱਲ ਗਏ। On an average government schools ਹੈ, ਫੀਸ ਛੋਟੀ ਕਲਾਸਾਂ ਦੀ ਘੱਟ ਹੋਏਗੀ, ਵੱਡੀ ਕਲਾਸ ਦੀ ਥੋੜੀ ਜ਼ਿਆਦਾ ਹੋ ਜਾਏਗੀ।
ਹਾਂਜੀ ਜੀ ਜੀ
ਹਰ ਸਾਲ ਥੋੜੀ ਥੋੜੀ ਵੱਧਦੀ ਹੈ।
ਹੂੰ
ਤੇ ਪੰਦਰਾਂ ਹਜ਼ਾਰ ਡਾਲਰ ਤੋਂ ਲੈ ਕੇ ਵੀਹ ਹਜ਼ਾਰ ਡਾਲਰ ਤੱਕ ਤੁਹਾਡੀ ਫੀਸ ਹੈ। ਜੇ ਬੜੀ ਕਲਾਸ ਹੈ, ਵੀਹ ਹਜ਼ਾਰ ਡਾਲਰ ਆ ਗਈ, ਛੋਟੀ ਕਲਾਸ ਹੈ, ਪੰਦਰਾਂ ਹਜ਼ਾਰ ਡਾਲਰ। ਖਾਲੀ ਛੇ ਮੰਥ ਦੀ ਫੀਸ ਤੁਸੀਂ ਦੇ ਕੇ ਜਾ ਸਕਦੇ ਹੋ। ਮੰਨ ਲਓ ਬੱਚਾ ਆਪਣਾ ਨਾਈਨਥ ਵਿੱਚ ਹੈ, ਏਟਥ ਵਿੱਚ ਹੈ, ਉਹਦੀ ਵੀਹ ਹਜ਼ਾਰ ਡਾਲਰ ਫੀਸ ਆਈ ਤੇ ਤੁਸੀਂ ਖਾਲੀ ਦਸ ਹਜ਼ਾਰ ਡਾਲਰ ਫੀਸ ਦੇ ਕੇ ਜਾ ਸਕਦੇ ਹੋ। That means ਸਾਢੇ ਪੰਜ ਲੱਖ ਰੁਪਇਆ ਦੇ ਕੇ ਤੁਸੀਂ visa ਲਵਾ ਸਕਦੇ ਹੋ।
ਜੀ ਬਿਲਕੁਲ, ਔਰ ਜ਼ਰੂਰ ਪੇਰੈਂਟਸ ਇਸ ਗੱਲ ਨੂੰ ਸਮਝ ਸਕਦੇ ਨੇ, ਜਦ ਸਕੂਲਿੰਗ visa ਲੱਗਿਆ, ਬੱਚੇ ਦੀ ਸਕੂਲਿੰਗ ਉੱਥੋਂ ਹੈ, ਤਾਂ ਉਸ ਤੋਂ ਬਾਅਦ ਹਾਇਰ ਸਟੱਡੀ ਲਈ ਵੀ ਉਸ ਨੂੰ ਪ੍ਰੈਫਰੈਂਸ ਉਸਦੇ ਬੇਸ ਤੇ ਮਿਲੇਗੀ ਹੀ ਮਿਲੇਗੀ। ਤਾਂ ਜ਼ਰੂਰ ਇਸ ਉੱਪਰ ਪੇਰੈਂਟਸ ਧਿਆਨ ਨਾਲ ਸੋਚਣ ਸਮਝਣ, ਕਿਉਂਕਿ ਜਿਸ ਤਰੀਕੇ ਨਾਲ ਆਉਣ ਵਾਲੇ ਟਾਈਮ ਵਿੱਚ ਜਿਸ ਤਰ੍ਹਾਂ ਆਪਾਂ ਸੁਣ ਰਹੇ ਹਾਂ ਕਿ ਕੈਪਿੰਗ ਸ਼ੁਰੂ ਹੋ ਜਾਣੀ ਹੈ, ਸੀਟਸ ਬਹੁਤ ਲਿਮਿਟਿਡ ਹੋਣ ਵਾਲੀਆਂ ਨੇ, ਤਾਂ ਅਜਿਹੇ ਸਮੇਂ ਦੇ ਵਿੱਚ Australia ਸਕੂਲਿੰਗ visa ਆਪਣੇ ਆਪ ਦੇ ਵਿੱਚ ਬਹੁਤ ਹੀ ਜ਼ਿਆਦਾ ਬੈਨੀਫਿਟਸ ਸਾਨੂੰ ਦੇ ਰਿਹਾ ਹੈ। ਤੇ ਅੱਗੋਂ ਵੀ ਅਸੀਂ ਉਮੀਦ ਕਰਦੇ ਹਾਂ ਕਿ ਜਿਵੇਂ ਤੁਹਾਡੇ ਸਵਾਲ ਸਾਡੇ ਤੱਕ ਪਹੁੰਚਦੇ ਨੇ, ਤੁਸੀਂ ਆਪਣੇ ਸਵਾਲ ਸਾਡੇ ਨਾਲ ਕਮੈਂਟਸ ਦੇ ਜ਼ਰੀਏ ਸਾਂਝੇ ਕਰ ਸਕਦੇ ਹੋ। ਕੋਈ ਡਾਊਟ ਹੈ, ਸਵਾਲ ਹੈ Australia ਸਕੂਲਿੰਗ visa ਨੂੰ ਲੈ ਕੇ, ਤਾਂ ਨੰਬਰ ਲਗਾਤਾਰ ਡਿਸਪਲੇ ਹੈ, ਇਸ ਉੱਪਰ ਕਾਲ ਕਰੋ, ਨੈਵੀਗੇਟਰਸ ਓਵਰਸੀਜ਼ ਦੀ ਟੀਮ ਦੇ ਨਾਲ ਕੰਟੈਕਟ ਕਰਕੇ ਪੂਰੀ ਇਨਫੋਰਮੇਸ਼ਨ ਲਓ ਔਰ ਟਾਈਮਲੀ ਤੁਸੀਂ ਅਪਲਾਈ ਕਰ ਸਕਦੇ ਹੋ। ਬਹੁਤ ਬਹੁਤ thanks ma'am ਪੂਰੀ ਇਨਫੋਰਮੇਸ਼ਨ ਸਾਂਝੀ ਕਰਨ ਦੇ ਲਈ। ਅੱਗੋਂ ਵੀ ਅਸੀਂ ਸਟੂਡੈਂਟਸ ਦੇ ਲਈ ਇਸੇ ਤਰ੍ਹਾਂ ਨਾਲ ਹੋਰ ਇਨਫੋਰਮੇਟਿਵ ਵੀਡੀਓਜ਼ ਲੈ ਕੇ ਆਉਂਦੇ ਰਵਾਂਗੇ। ਫਿਲਹਾਲ ਲਈ ਦਿਓ ਜੀ ਇਜਾਜ਼ਤ। Thank you so much.
Thank you.